ਤੇ ਅੱਜ ਆਪਾਂ ਬਣਾ ਰਹੇ ਹਾਂ ਜੀ ਗਾਜਰਾਂ ਮਟਰਾਂ ਦੀ ਜਿਹੜੀ ਸਬਜ਼ੀ। ਉਹਦੇ ਲਈ ਆਪਾਂ ਗਾਜਰਾਂ ਤੇ ਮਟਰਾਂ ਨੂੰ ਚੰਗੇ ਤਰੀਕੇ ਨਾਲ ਜਿਹੜਾ ਧੋ ਲਿਆ ਚੀਰ ਕੇ। ਗਾਜਰਾਂ ਨੂੰ ਇਸ ਤਰੀਕੇ ਨਾਲ ਧੋ ਲਿਆ ਮੈਂ ਤੇ ਮਟਰ ਵੀ ਹੈ ਜਿਹੜੇ ਉਹ ਵੀ ਤਿਆਰ ਕਰ ਲਏ ਆ। ਬਰਾਬਰ ਮਾਤਰਾ 'ਚ ਲੈਤੀਆਂ ਨੇ ਇਹ ਦੋਨੇ ਚੀਜ਼ਾਂ ਆਪਾਂ। ਤੇ ਇੱਧਰ ਕੂੰਡੇ ਦੇ ਵਿੱਚ ਮੈਂ ਪਿਆਜ਼ ਆ ਜਿਹੜੇ ਉਹ ਚੀਰ ਕੇ ਐਡ ਕਰ ਲਏ ਆ। ਆਪਾਂ ਕੂੰਡੇ 'ਚ ਜਿਹੜਾ ਮਸਾਲਾ ਤਿਆਰ ਕਰਾਂਗੇ ਤੇ ਸਭ ਤੋਂ ਮੇਨ ਚੀਜ਼ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ ਇੱਕ, ਉਹ ਬਾਅਦ 'ਚ ਤੁਹਾਨੂੰ ਦੱਸਦੇ ਆ, ਜਿਹਦੇ ਨਾਲ ਜਿਹੜਾ ਸਬਜ਼ੀ ਦਾ ਟੇਸਟ ਬਹੁਤ ਵਧੀਆ ਆਊਗਾ। ਇਹ ਪਿਆਜ਼ ਨਾ ਘਰੇ ਪਏ ਸੀ ਤੇ ਇਹਨਾਂ ਨੇ ਭੂਕਾਂ ਕੱਢ ਲਈਆਂ ਸੀ, ਮੈਂ ਵਿੱਚ ਭੂਕਾਂ ਵੀ ਥੋੜ੍ਹੀਆਂ ਜਿਹੀਆਂ ਐਡ ਕਰਤੀਆਂ। ਤੇ ਹੁਣ ਸਵਾਦ ਅਨੁਸਾਰ ਹਰੀਆਂ ਮਿਰਚਾਂ ਆਪਾਂ ਐਡ ਕਰ ਦਿਆਂਗੇ। ਦੋ ਹਰੀਆਂ ਮਿਰਚਾਂ ਮੈਂ ਕੱਟ ਕੇ ਐਡ ਕਰ ਦੂੰਗੀ। ਨਾ ਲਸਣ ਨਾ ਅਦਰਕ ਦੀ ਜ਼ਰੂਰਤ ਹੈ, ਫੇਰ ਵੀ ਇਹ ਸਬਜ਼ੀ ਇੰਨੀ ਜ਼ਿਆਦਾ ਟੇਸਟੀ ਬਣੂਗੀ ਕਿ ਤੁਸੀਂ ਬਾਰ-ਬਾਰ ਬਣਾਉਣਾ ਚਾਹੋਗੇ। ਤੇ ਹੁਣ ਜੀ ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਨਮਕ ਐਡ ਕਰ ਲਾਂਗੇ ਵੀ ਜਿੰਨੀ ਕੁ ਸਬਜ਼ੀ ਬਣਾ ਰਹੇ ਹਾਂ। ਇੱਕ ਚਮਚ ਹਲਦੀ ਦਾ। ਮੈਂ ਨਾ ਇਹਦੇ ਵਿੱਚ ਗਰਮ ਮਸਾਲਾ ਐਡ ਕਰੂੰਗੀ, ਤੁਹਾਡੀ ਆਪਣੀ ਇੱਛਾ, ਤੁਸੀਂ ਐਡ ਕਰ ਸਕਦੇ ਹੋ। ਲਾਲ ਮਿਰਚਾਂ ਵੀ ਤੁਸੀਂ ਐਡ ਕਰ ਸਕਦੇ ਹੋ। ਤੇ ਥੋੜ੍ਹਾ ਜਿਹਾ ਮਸਾਲੇ ਦੇ ਵਿੱਚ ਹੀ ਮੈਂ ਜੀਰਾ ਐਡ ਕਰ ਦੂੰਗੀ। ਤੇ ਬਿਲਕੁਲ ਸਾਦੇ ਤਰੀਕੇ ਨਾਲ ਆਪਾਂ ਇਹ ਸਬਜ਼ੀ ਬਣਾਵਾਂਗੇ। ਮਸਾਲਾ ਵੀ ਕੂੰਡੇ ਦੇ ਵਿੱਚ ਕੁੱਟ ਕੇ ਜਦੋਂ ਆਪਾਂ ਸਬਜ਼ੀ ਬਣਾਉਣੇ ਆ ਨਾ, ਤੇ ਬਹੁਤ ਟੇਸਟੀ ਬਣਦੀ ਆ। ਸਰਦੀਆਂ ਦੇ ਵਿੱਚ ਹਰ ਘਰ ਦੇ ਵਿੱਚ ਇਹ ਸਬਜ਼ੀ ਬਣਦੀ ਆ, ਪਰ ਸਾਡੇ ਘਰੇ ਇਸ ਤਰੀਕੇ ਨਾਲ ਸਾਦੇ ਤਰੀਕੇ ਨਾਲ ਅਸੀਂ ਬਣਾਉਣੇ ਆ ਤੇ ਸਭ ਦੀ ਫੇਵਰੇਟ ਹੈ, ਬਹੁਤ ਟੇਸਟੀ ਬਣਦੀ ਆ। ਤੁਸੀਂ ਵੀ ਸ਼ੇਅਰ ਕਰਿਓ ਕਮੈਂਟ ਬਾਕਸ ਦੇ ਵਿੱਚ ਵੀ ਇਹ ਸਬਜ਼ੀ ਤੁਹਾਡੇ ਘਰੇ ਕਿਸ ਤਰੀਕੇ ਨਾਲ ਬਣਦੀ ਆ, ਪਰ ਸਾਡੇ ਘਰੇ ਜਿਸ ਤਰੀਕੇ ਨਾਲ ਬਣਦੀ ਹੈ ਮੈਂ ਉਹੀ ਰੈਸਪੀ ਤੁਹਾਡੇ ਨਾਲ ਅੱਜ ਸ਼ੇਅਰ ਕਰ ਰਹੀ ਹਾਂ। ਤੇ ਮਸਾਲੇ ਨੂੰ ਰਗੜ ਕੇ ਆਪਾਂ ਕਰ ਲਿਆ ਜੀ ਤਿਆਰ। ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ। ਵੈਸੇ ਵੀ ਕੂੰਡੇ ਦਾ ਜਿਹੜਾ ਮਸਾਲਾ ਰਗੜਿਆ ਹੁੰਦਾ ਨਾ, ਉਹਦਾ ਮੁਕਾਬਲਾ ਮਿਕਸੀ ਨਹੀਂ ਕਰ ਸਕਦੀ, ਕਿਉਂਕਿ ਇਹਦਾ ਟੇਸਟ ਹੀ ਅਲੱਗ ਆਉਂਦਾ ਜਦੋਂ ਆਪਾਂ ਦਾਲ ਸਬਜ਼ੀ ਬਣਾਉਣੇ ਆ। ਤੇ ਹੁਣ ਜੀ ਚੁੱਲ੍ਹੇ ਤੇ ਰੱਖਾਂਗੇ ਆਪਾਂ ਕੜਾਹੀ। ਤੇ ਹੁਣ ਜੀ ਕੜਾਹੀ ਦੇ ਵਿੱਚ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ, ਅੱਧੀ ਕੁ ਕੜਛੀ। ਮਸਾਲਾ ਜੀ ਹੁਣ ਆਪਾਂ ਰਗੜ ਕੇ ਤਿਆਰ ਕਰ ਲਿਆ। ਤੇ ਹੁਣ ਨਾ ਜਦੋਂ ਵੀ ਮੈਂ ਸਬਜ਼ੀ ਘਰੇ ਬਣਾਉਣੀ ਆ, ਮੈਂ ਇਹਦੇ ਵਿੱਚ ਐਡ ਕਰਦੀ ਹੁੰਦੀ ਆ ਜਾਂ ਤਾਂ ਮੇਥੀ ਤੇ ਜਾਂ ਫਿਰ ਮੇਥੇ। ਇਹ ਫਰੈਸ਼ ਹੈਗੇ, ਆਪਾਂ ਘਰੋਂ ਹੀ ਤੋੜੇ ਆ, ਫਰੈਸ਼ ਹੀ ਐਡ ਕਰਨੇ ਆ ਤੁਸੀਂ।
ਇਹ ਬਾਅਦ ਵਿੱਚ ਇਸ ਕਰਕੇ ਆਪਾਂ ਐਡ ਕੀਤੀ ਆ ਵੀ ਇਹਨੂੰ ਨਾ ਦਰਦਰਾ ਜਿਹਾ ਰੱਖਣਾ ਆਪਾਂ, ਜ਼ਿਆਦਾ ਆਪਾਂ ਇਹਦੀ ਪੇਸਟ ਨਹੀਂ ਬਣਾਉਣੀਗੀ। ਬਸ ਥੋੜਾ ਜਿਹਾ ਆਪਾਂ ਇਹਨੂੰ ਮਿਕਸ ਕਰਾਂਗੇ ਇਹਦੇ ਵਿੱਚ। ਤੇ ਹੁਣ ਜੀ ਥੋੜਾ ਜਿਹਾ ਆਪਾਂ ਪਾਣੀ ਐਡ ਕਰ ਲਾਂਗੇ ਮਸਾਲੇ 'ਚ ਤੇ ਇਹਨੂੰ ਕਰ ਲਾਂਗੇ ਮਿਕਸ। ਵੈਸੇ ਸਪੈਸ਼ਲੀ ਹੈ ਜਿਹੜੀ ਆਪਣੇ ਘਰੇ ਇਸ ਤਰੀਕੇ ਨਾਲ ਬਣਦੀ ਆ ਸਬਜ਼ੀ। ਤੇ ਤੇਲ ਹੋ ਗਿਆ ਜੀ ਪੂਰਾ ਗਰਮ, ਤੇ ਗਰਮ ਤੇਲ ਦੇ ਵਿੱਚ ਸਾਰਾ ਮਸਾਲਾ ਐਡ ਕਰ ਦਿਆਂਗੇ। ਤੇ ਹੁਣ ਮਸਾਲੇ ਨੂੰ ਹੈ ਜਿਹੜਾ ਵਧੀਆ ਆਪਾਂ ਭੁੰਨਾਂਗੇ, ਜਦੋਂ ਤੱਕ ਇਹ ਸਾਰਾ ਪਾਣੀ ਹੈ ਜਿਹੜਾ ਸੁੱਕ ਨਹੀਂ ਜਾਂਦਾ ਤੇ ਤੇਲ ਹੈ ਜਿਹੜਾ ਅਲੱਗ ਨਹੀਂ ਹੋ ਜਾਂਦਾ ਮਸਾਲੇ ਨਾਲੋਂ। ਫਲੇਮ ਹੈ ਜਿਹੜੀ ਆਪਾਂ ਮੀਡੀਅਮ ਜਿਹੀ ਰੱਖਾਂਗੇ ਬਸ। ਤੇ ਮਸਾਲਾ ਵਧੀਆ ਭੁੱਜ ਗਿਆ ਜੀ, ਤੁਸੀਂ ਦੇਖ ਸਕਦੇ ਹੋ ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ। ਹੁਣ ਆਪਾਂ ਇਹਦੇ ਵਿੱਚ ਐਡ ਕਰ ਦਿਆਂਗੇ ਇਹ ਗਾਜਰਾਂ ਤੇ ਮਟਰ। ਇਹ ਬਿਲਕੁਲ ਆਪਾਂ ਸੁੱਕੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ, ਪਾਣੀ ਨਹੀਂ ਇਹ 'ਚ ਐਡ ਕਰਾਂਗੇ। ਬਾਕੀ ਤੁਹਾਡੀ ਆਪਣੀ ਇੱਛਾ ਵੀ ਤੁਸੀਂ ਪਾਣੀ ਐਡ ਕਰਨਾ ਹੋਇਆ ਕਰ ਲਿਓ ਐਡ, ਪਰ ਜੇ ਆਪਾਂ ਇਹਨੂੰ ਸਲੋ ਫਲੇਮ ਤੇ ਬਣਾਵਾਂਗੇ ਨਾ, ਫਿਰ ਆਪਾਂ ਨੂੰ ਪਾਣੀ ਐਡ ਕਰਨ ਦੀ ਜ਼ਰੂਰਤ ਨਹੀਂ ਗੀ। ਤੇ ਦੇਖੋ ਜੀ ਕਿੰਨੀ ਸੋਹਣੀ ਲੱਗ ਰਹੀ ਹੈ ਸਬਜ਼ੀ ਤੇ ਇਹਦਾ ਟੇਸਟ ਵੀ ਬਹੁਤ ਵਧੀਆ ਆਉਂਦਾ ਹੈਗਾ। ਲਓ ਜੀ, ਹੁਣ ਆਪਾਂ ਮਸਾਲੇ ਦੇ ਨਾਲ ਆ ਜਿਹੜਾ ਗਾਜਰਾਂ ਤੇ ਮਟਰਾਂ ਨੂੰ ਕਰਤਾ ਮਿਕਸ। ਤੇ ਹੁਣ ਨਾ ਆਪਾਂ ਇਹਨੂੰ ਢੱਕ ਕੇ ਪੱਕਣ ਦੇਵਾਂਗੇ ਬਿਲਕੁਲ ਹਲਕੀ ਜਿਹੀ ਅੱਗ ਤੇ। ਜੀ ਆਪਾਂ 5 ਮਿੰਟ ਸਬਜ਼ੀ ਨੂੰ ਪਕਾ ਲਿਆ, ਭਾਫ ਨਾਲ ਹੀ ਇਹ ਸਬਜ਼ੀ ਨਰਮ ਹੋ ਜੂਗੀ, ਪਾਣੀ ਬਿਲਕੁਲ ਆਪਾਂ ਐਡ ਨਹੀਂ ਕੀਤਾ। ਤੇ ਥੋੜੀ ਜਿਹੀ ਨਾ ਪੱਕਣੀ ਸਟਾਰਟ ਹੋ ਗਈ ਆ ਇਹ। ਤੇ ਹੁਣ ਨਾ ਆਪਾਂ ਇਹਦੇ ਵਿੱਚ ਜਿਹੜੇ ਇਹ ਮੇਥੇ ਤੇ ਮੇਥੀ, ਤੁਸੀਂ ਕੁਝ ਵੀ ਇੱਕ ਚੀਜ਼ ਵੀ ਐਡ ਕਰ ਸਕਦੇ ਹੋ, ਤੇ ਇਹ ਆਪਾਂ ਬਰੀਕ ਕੱਟ ਲਈ ਸੀ, ਇਹ ਇਹਦੇ ਵਿੱਚ ਐਡ ਕਰ ਦਿਆਂਗੇ। ਬਸ ਇਹ ਥੋੜੇ ਜਿਹੇ ਐਡ ਕਰਾਂਗੇ, ਜ਼ਿਆਦਾ ਨਹੀਂ। ਟੋਟਲ ਮੇਰੇ ਕੋਲ ਇਹ ਇੱਕ ਬਾਟੀ ਸੀਗੀ। ਹੁਣ ਇਹਨੂੰ ਕਰ ਦਿਆਂਗੇ ਮਿਕਸ। ਨਾ ਆਪਾਂ ਨੂੰ ਲਸਣ ਨਾ ਅਦਰਕ ਐਡ ਕਰਨ ਦੀ ਜ਼ਰੂਰਤ ਹੈ। ਕਈ ਵਾਰ ਆਪਾਂ ਨੂੰ ਹੁੰਦਾ ਨਾ ਵੀ ਲਸਣ ਅਦਰਕ ਜਾਂ ਟਮਾਟਰ ਤੋਂ ਬਿਨਾਂ ਸਬਜ਼ੀ ਬਣ ਹੀ ਨਹੀਂ ਸਕਦੀ ਜਾਂ ਟੇਸਟੀ ਨਹੀਂ ਬਣਨੀ। ਇਹ ਬਿਲਕੁਲ ਆਪਣੇ ਮਨ ਦਾ ਵਹਿਮ ਹੁੰਦਾ ਜੀ। ਸਬਜ਼ੀ ਨੂੰ ਬਣਾਉਣ ਦਾ ਨਾ ਪਕਾਉਣ ਦਾ ਇੱਕ ਤਰੀਕਾ ਹੁੰਦਾ। ਸਭ ਤੋਂ ਪਹਿਲੀ ਗੱਲ ਵੀ ਆਪਾਂ ਚੰਗੇ ਮੂਡ ਨਾਲ ਖਾਣਾ ਬਣਾਉਣੇ ਆ, ਜਦੋਂ ਖੁਸ਼ ਹੋ ਕੇ ਵਧੀਆ, ਉਦੋਂ ਖਾਣਾ ਬਹੁਤ ਟੇਸਟੀ ਬਣਦਾ। ਉਸ ਤੋਂ ਬਾਅਦ ਆਪਾਂ ਖਾਣੇ ਨੂੰ ਪਕਾਉਣੇ ਕਿਸ ਤਰੀਕੇ ਨਾਲ ਹੈ, ਯਾਨੀ ਕਿ ਮਸਾਲੇ ਨੂੰ ਆਪਾਂ ਚੰਗੇ ਤਰੀਕੇ ਨਾਲ ਭੁੰਨਦੇ ਆ, ਫਿਰ ਉਹ ਸਾਰੀਆਂ ਚੀਜ਼ਾਂ ਤੇ ਡਿਪੈਂਡ ਹੁੰਦਾ ਵੀ ਸਬਜ਼ੀ ਹੈ ਜਿਹੜੀ ਘੱਟ ਤੋਂ ਘੱਟ ਸਮਾਨ ਦੇ ਨਾਲ ਵੀ ਬਹੁਤ ਟੇਸਟੀ ਬਣ ਜਾਂਦੀ ਹੈ। ਤੇ ਸਬਜ਼ੀ ਬਿਲਕੁਲ ਬਣ ਕੇ ਤਿਆਰ ਹੋ ਗਈ ਹੈ ਜੀ, ਤੁਸੀਂ ਦੇਖ ਸਕਦੇ ਹੋ ਗਾਜਰਾਂ ਵੀ ਨਰਮ ਹੋ ਗਈਆਂ ਤੇ ਮਟਰ ਵੀ ਵਧੀਆ ਪੱਕ ਗਏ ਆ। ਤੇ ਹੁਣ ਆਪਾਂ ਇਹਨੂੰ ਥੱਲੇ ਉਤਾਰ ਲੈਂਦੇ ਹਾਂ, ਗਰਮ ਗਰਮ ਨੂੰ ਆਪਾਂ ਸਰਵ ਕਰਾਂਗੇ।
ਤੇ ਗਰਮਾ ਗਰਮ ਸਬਜ਼ੀ ਆਪਾਂ ਸਰਵ ਕਰ ਲੈਂਦੇ ਹਾਂ ਜੀ। ਖਾਣ ਦੇ ਲਈ ਬਿਲਕੁਲ ਤਿਆਰ ਹੈ। ਤੁਸੀਂ ਦੇਸੀ ਘਿਓ ਦੇ ਨਾਲ ਸਰਵ ਕਰੋਗੇ ਜਾਂ ਫਿਰ ਮੱਖਣੀ ਦੇ ਨਾਲ ਸਰਵ ਕਰੋਗੇ ਨਾ, ਬਹੁਤ ਟੇਸਟੀ ਲੱਗੂਗੀ। ਖੱਟ ਮਿੱਠੀ ਜਿਹੀ ਇਹ ਸਬਜ਼ੀ ਬਣਦੀ ਹੈ, ਯਾਨੀ ਕਿ ਜ਼ਿਆਦਾ ਖੱਟੀ ਨਹੀਂ ਬਣਦੀ। ਗਾਜਰਾਂ ਤੇ ਮਟਰ ਮਿੱਠੇ ਹੁੰਦੇ ਆ ਥੋੜ੍ਹੇ ਜਿਹੇ, ਤੇ ਬਾਕੀ ਆਪਾਂ ਇਹਦੇ ਵਿੱਚ ਇੱਕ ਦੋ ਕੁ ਮਸਾਲੇ ਐਡ ਕੀਤੇ ਆ ਤੇ ਨਾਲ ਰੱਖਤਾ ਜੀ ਆਪਾਂ ਮੱਖਣ। ਗਰਮਾ ਗਰਮ ਸਬਜ਼ੀ ਹੈ ਜਿਹੜੀ ਰੋਟੀਆਂ ਦੇ ਨਾਲ, ਚੌਲਾਂ ਦੇ ਨਾਲ, ਨਾਨ ਦੇ ਨਾਲ ਬਹੁਤ ਟੇਸਟੀ ਲੱਗਦੀ ਹੈ। ਅਚਾਰ ਕਾਹਦਾ ਲੈਣਾ ਹਰਫ? ਅੰਬ ਦਾ ਕਿ ਨਿੰਬੂ ਦਾ ਮਿੱਠਾ?
ਅੰਬ ਦਾ।
ਅੰਬ ਦਾ? ਅੰਬ ਦਾ ਹੀ ਖਾਣਾ ਤੂੰ ਜ਼ਿਆਦਾ, ਹੈ ਨਾ? ਗਰਮ ਗਰਮ ਰੋਟੀ ਵੀ ਆਪਾਂ ਬਣਾ ਲਈ ਹੈ ਜੀ ਤੇ ਨਾਲ ਆਪਾਂ ਅਚਾਰ ਸਰਵ ਕਰ ਲਾਂਗੇ। ਹਰਫ, ਖਾ ਕੇ ਦੱਸ, ਠੀਕ ਹੈ? ਊਂ ਤਾਂ ਇਹ ਉਹੀ ਸਬਜ਼ੀ ਹੈ ਜਿਹੜੀ ਅੱਗੇ ਬਣਾਉਣੇ ਹੁੰਦੇ ਆ ਆਪਾਂ ਸਿਆਲਾਂ 'ਚ। ਕਿਵੇਂ ਬਣੀ ਹੈ? ਪੂਰੀ ਟੇਸਟੀ ਬਣੀ ਹੈ। ਲੈ ਹੁਣ ਆਪੇ ਖਾ ਲਾ ਫਿਰ, ਠੀਕ ਹੈ? ਮੰਮਾ ਬਣਾ ਲੈਂਦੇ ਰੋਟੀ। ਤੇ ਸਬਜ਼ੀ ਆਪਾਂ ਬਣਾ ਲਈ ਹੈ ਜੀ, ਨਾਲ ਬਣਾ ਰਹੇ ਹਾਂ ਆਪਾਂ ਗਰਮ ਗਰਮ ਰੋਟੀਆਂ ਮੱਖਣੀ ਨਾਲ ਚੋਪੜੀਆਂ ਹੋਈਆਂ, ਬਹੁਤ ਸਵਾਦ ਲੱਗਦੀਆਂ। ਤੁਸੀਂ ਵੀ ਇਸ ਤਰੀਕੇ ਨਾਲ ਇਹ ਸਬਜ਼ੀ ਹੈ ਜਿਹੜੀ ਘਰ ਦੇ ਵਿੱਚ ਜ਼ਰੂਰ ਤਿਆਰ ਕਰਿਓ ਤੇ ਬਹੁਤ ਟੇਸਟੀ ਬਣ ਕੇ ਤਿਆਰ ਹੋਊਗੀ। ਜੇਕਰ ਤੁਹਾਨੂੰ ਇਹ ਰੈਸਪੀ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਜੀ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
Bye bye.